ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਸਰ, ਕਾਰਵਾਈ ਇਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਆਹ ਅੱਖਾਂ ਸਜਾਈਆਂ ਪਈਆਂ ਦੀਆਂ, ਆਹ ਗੁੱਟਾਂ ਦੇ ਵਿੱਚ ਬਰਫ਼ ਵਾਲਾ ਜਿਹੜਾ ਸੁਰਾ ਹੁੰਦਾ, ਬਰਫ਼ ਭੰਨਦਾ, ਉਹ ਬਰਫ਼ ਦੇ ਸੁਰੇ ਨਾਲ ਇਹਨੇ ਕੁੜੀ ਦੀਆਂ ਆਂਦਰਾਂ ਵੱਢੀਆਂ ਵਿੱਚੋਂ ਖੋਦ ਖੋਦ ਕੇ।
ਲੱਗਦਾ ਕੋਈ ਨਸ਼ੇ ਨਸ਼ੇ ਦੇ ਵਿੱਚ ਹੋ।
ਤੇ ਇੱਕ ਪਤੀ ਨੇ ਆਪਣੀ ਹੀ ਪਤਨੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਬੇਰਹਿਮੀ ਦੀ ਹੱਦ ਦੇਖੋ ਕਿ ਦੋਸ਼ੀ ਨੇ ਪਹਿਲਾਂ ਆਪਣੀ ਪਤਨੀ ਨੂੰ ਕਮਰੇ 'ਚ ਬੰਦ ਕੀਤਾ, ਫਿਰ ਉਸ ਨੂੰ ਬੰਨ੍ਹ ਕੇ ਬਰਫ਼ ਦੇ ਸੂਏ ਨਾਲ ਉਸ ਦੇ ਸਿਰ, ਅੱਖਾਂ ਅਤੇ ਢਿੱਡ ਤੇ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ। ਇੰਨਾ ਹੀ ਨਹੀਂ, ਲੋਹੇ ਦੀ ਰੌਡ ਨਾਲ ਹਮਲਾ ਕਰਕੇ ਉਸ ਵਿਅਕਤੀ ਨੇ ਆਪਣੀ ਪਤਨੀ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ। ਇੱਕ ਪੂਰੀ ਘਟਨਾ ਸੋਲਾਂ ਜਨਵਰੀ ਦੀ ਹੈ, ਜਿਸ ਤੋਂ ਬਾਅਦ ਪੀੜਤ ਔਰਤ ਦਾ ਚੰਡੀਗੜ੍ਹ ਦੇ ਸੈਕਟਰ ਬੱਤੀ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ, ਜਿੱਥੇ ਕਿ ਬੀਤੇ ਦਿਨ ਪੀੜਤਾ ਨੇ ਦਮ ਤੋੜ ਦਿੱਤਾ ਹੈ। ਮ੍ਰਿਤਕਾ ਦੀ ਪਹਿਚਾਣ ਤਰਤਾਲੀ ਸਾਲਾ ਪਰਮਜੀਤ ਕੌਰ ਪੰਮੀ ਵਜੋਂ ਹੋਈ ਹੈ। ਤੇ ਖੰਨਾ ਦੇ ਪਿੰਡ ਅਲੌੜ ਵਿਖੇ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੋਂ ਦੇ ਕਿ ਕਸ਼ਮੀਰਾ ਸਿੰਘ ਨਾਮ ਦੇ ਵਿਅਕਤੀ ਤੇ ਆਪਣੀ ਪਤਨੀ ਦਾ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਪਰਮਜੀਤ ਕੌਰ ਦਾ ਲਗਭਗ ਸਤਾਰਾਂ ਸਾਲ ਪਹਿਲਾਂ ਕਸ਼ਮੀਰਾ ਸਿੰਘ ਦੇ ਨਾਲ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਇੱਕ ਪੁੱਤਰ ਨੇ ਜਨਮ ਲਿਆ, ਪਰ ਮੁਲਜ਼ਮ ਕਸ਼ਮੀਰਾ ਸਿੰਘ ਅਕਸਰ ਨਸ਼ੇ ਕਰਕੇ ਮ੍ਰਿਤਕਾ ਦੀ ਕੁੱਟਮਾਰ ਕਰਦਾ ਰਹਿੰਦਾ ਸੀ। ਉਹ ਨਸ਼ੇ ਵਿੱਚ ਹੋਣ ਤੋਂ ਬਾਅਦ ਲੜਾਈ ਝਗੜਾ ਕਰਦਾ ਸੀ ਅਤੇ ਸੋਲਾਂ ਜਨਵਰੀ ਨੂੰ ਉਸਨੇ ਬੜੀ ਹੀ ਬੇਰਹਿਮੀ ਦੇ ਨਾਲ ਪਹਿਲਾਂ ਪਰਮਜੀਤ ਕੌਰ ਦੀ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਉਸ ਨੂੰ ਇੰਨੇ ਬੁਰੇ ਤਰੀਕੇ ਨਾਲ ਜ਼ਖਮੀ ਕਰ ਦਿੱਤਾ ਕਿ ਉਸ ਦੀ ਮੌਤ ਹੋ ਗਈ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਕੀ ਘਟਨਾ ਹੋਈ ਹੈ ਤੁਹਾਡੀ ਭੈਣ ਨਾਲ ਇਹ?
ਮੇਰੀ ਭੈਣ ਨਾਲ ਜੀ ਪਹਿਲਾਂ ਤੋਂ ਹੀ ਦੋ ਤਿੰਨ ਸਾਲ ਹੋ ਗਏ ਲੜਦਾ ਸੀ। ਉਹ ਤੋਂ ਬਾਅਦ ਜੀ ਅਸੀਂ ਕਈ ਵਾਰੀ ਇਹਨੂੰ ਛੱਡ ਕੇ ਵੀ ਗਏ, ਫੈਸਲਾ ਸਰਪੰਚ ਪੰਚ ਸਾਰੇ ਮੌਜੂਦ ਹੁੰਦੇ ਤੇ ਜੀ, ਪਿੰਡ ਦੇ ਵੀ, ਸਾਡੇ ਵੀ, ਇੱਥੇ ਇਹਦੇ ਸਹੁਰੇ ਘਰ ਦੇ ਵੀ। ਅਸੀਂ ਇਹਨਾਂ ਨੂੰ ਛੱਡ ਕੇ ਜਾਣਾ, ਉਹਨਾਂ ਨੇ ਕਹਿਣਾ ਇੱਥੇ ਰਹਿ ਜਾਓ ਵੀ ਕੋਈ ਗੱਲ ਨਹੀਂ, ਫੈਸਲਾ ਕਰ ਦਿੰਦੇ ਹਾਂ, ਕਰ ਦਿੰਦੇ ਹਾਂ। ਪਰ ਇਹ ਇੱਕੋ ਗੱਲ ਕਹੀ ਗਿਆ, ਤੂੰ ਫੈਸਲਾ ਕਰ ਲੈ, ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੇ ਦੇ। ਮੇਰੀ ਭੈਣ ਨੂੰ ਮਾਰਦਾ ਕੁੱਟਦਾ ਸੀ, ਪੈਸੇ ਦੇ ਦੇ, ਇੱਕ ਲੱਖ ਦੇ ਦੇ, ਦੋ ਲੱਖ, ਕਿਉਂਕਿ ਇਹ ਚਿੱਟਾ ਪੀਂਦਾ ਸੀਗਾ, ਇਹ ਨਸ਼ਾ ਬਹੁਤ ਕਰਦਾ ਸੀਗਾ ਜੀ। ਸਾਨੂੰ ਪਤਾ ਨਹੀਂ ਤਾਂ ਵੀ ਇਹ ਨਸ਼ਾ ਕਰਦਾ ਜੀ। ਸਾਨੂੰ ਹੁਣ ਪਤਾ ਲੱਗਿਆ ਜਦੋਂ ਇਹਨੇ ਸਾਡੀ ਭੈਣ ਨਾਲ ਐਡੀ ਬੜੀ ਵਾਰਦਾਤ ਕਰੀ ਹੈ ਜੀ।
ਤੇ ਕਿਸ ਤਰ੍ਹਾਂ ਪਹਿਲਾਂ ਕੁੱਟਮਾਰ ਕਿਸ ਤਰ੍ਹਾਂ ਕੀਤੀ ਗਈ ਸੀ?
ਕੁੱਟਮਾਰ ਇਹਨਾਂ ਨੇ ਜੀ ਪਤਾ ਕੀ ਕਰਿਆ ਜੀ, ਇਹਨਾਂ ਨੇ ਘਰੇ ਕੁੰਡਾ ਲਾ ਲਿਆ ਜੀ, ਬੁਲਾ ਕੇ ਜੀ ਕੁੰਡਾ ਲਾ ਕੇ ਅੰਦਰੇ ਦੋ ਕੁ ਵਜੇ ਚਾਹ ਪੀਤੀ ਹੈ ਜੀ। ਮਾਤਾ ਵੀ ਸੀਗੀ ਦੀ, ਮਾਤਾ ਇਹਦੀ ਇਹਨੇ ਆਪਣੀ ਘੱਲਤੀ ਦੂਏ ਘਰ ਜੀ, ਦੂਏ ਘਰ ਘੱਲੀ ਤੇ ਉਹ ਤੋਂ ਬਾਅਦ ਇਹਨੇ ਅੰਦਰ ਕੁੰਡਾ ਲਾ ਕੇ ਜੀ ਉਹਦੀਆਂ ਅੱਖਾਂ ਭੰਨਤੀਆਂ ਜੀ। ਅੱਖਾਂ ਭੰਨ ਕੇ ਫਿਰ ਉਹਨੇ ਗੁੱਟ ਤੋੜਤੇ ਜੀ, ਫਿਰ ਲੱਤਾਂ ਦੀਆਂ ਲੱਤਾਂ ਅਲੱਗ-ਅਲੱਗ ਤਿੰਨ ਜਗ੍ਹਾ ਕਰੈਕ ਕਰਤੀਆਂ ਜੀ, ਤੇ ਸਿਰ 'ਚ ਸੱਟ ਮਾਰੀ ਹੈ ਜੀ। ਜਿਹਨੂੰ ਕਿ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦੇ ਨਾਲ ਵਾਰਦਾਤ।
ਜ- ਜਦੋਂ ਇੱਥੋਂ ਲੜਕੀ ਨੂੰ ਰੈਫਰ ਕਰ ਦਿੱਤਾ ਸੀ, ਕਦੇ ਕੋਈ ਉਹ ਬੋਲਚਾਲ ਮਾੜੀ ਮੋਟੀ ਹੋਈ, ਕੋਈ ਗੱਲਬਾਤ ਦੱਸੀ ਉਹਨੇ?
ਨਹੀਂ, ਬੋਲ 'ਚ ਗੱਲਬਾਤ ਨਹੀਂ ਕੋਈ ਵੀ ਹੋਈ ਜੀ। ਜੇ ਗੱਲਬਾਤ ਹੁੰਦੀ ਤੇ ਸਾਨੂੰ ਪਤਾ ਲੱਗਦਾ।
ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਸਰ, ਕਾਰਵਾਈ ਇਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ। ਕੱਲ੍ਹ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ,
ਮੁੜ ਕੇ ਬਾਹਰ ਨਾ ਆਵੇ,
ਬਾਕੀ ਉਹਨੂੰ ਫਾਂਸੀ, ਜਿਹੜੇ ਉਹਦੇ ਨਾਲ ਕੋਈ ਵੀ ਬੰਦੇ ਜੁੜੇ ਹੋਏ ਨੇ।
ਉਹਨੂੰ ਫਾਂਸੀ ਹੋ ਚਾਹੀਦੀ ਹੈ ਜੀ।
ਮੁੜ ਕੇ ਬਾਹਰ ਨਾ ਆਵੇ ਸਾਡੇ ਕੋਲ।
ਉੱਥੇ ਹੀ ਪੀੜਤ ਪਰਿਵਾਰ ਨੇ ਹੁਣ ਮੁਲਜ਼ਮ ਕਸ਼ਮੀਰਾ ਸਿੰਘ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਜਦੋਂ ਉਹ ਪੀੜਤਾ ਦੇ ਕੋਲ ਉਸ ਨੂੰ ਮਿਲਣ ਪਹੁੰਚੇ ਤਾਂ ਕਸ਼ਮੀਰਾ ਸਿੰਘ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਅਤੇ ਜਾਨੋਂ ਮਾਰਨ ਤੱਕ ਦੀਆਂ ਗੱਲਾਂ ਆਖੀਆਂ, ਜਿਸ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਮੁਲਜ਼ਮ ਕਸ਼ਮੀਰ ਸਿੰਘ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਮੈਂ ਵਿਚੋਲਾ ਵੀ ਹਾਂ, ਭਣੋਈਆ ਵੀ ਆ ਇਹਦਾ। ਕੁੜੀ ਨੂੰ ਮੈਂ ਆਪਣੇ ਬੱਚਿਆਂ ਵਾਂਗ ਸਮਝ ਕੇ ਰਿਸ਼ਤਾ ਕਰਾਇਆ ਸੀ। ਅਠਾਰਾਂ ਉੱਨੀ ਸਾਲ ਹੋ ਗਏ ਵਿਆਹ ਕਰਾਏ ਨੂੰ। ਤਿੰਨ ਚਾਰ ਸਾਲ ਤੋਂ ਸਾਨੂੰ ਨਹੀਂ ਇਹਦਾ ਪਤਾ ਲੱਗਿਆ ਵੀ ਇਹ ਕੀ ਖਾਣ ਲੱਗ ਗਿਆ, ਕੀ ਪੀਣ ਲੱਗ ਗਿਆ। ਹੁਣ ਸਾਨੂੰ ਸਾਡੀ ਕੁੜੀ ਪੰਮੀ ਦੱਸਦੀ ਰਹੀ ਆ ਵੀ ਜੀਜੇ ਬਹੁਤ ਮੇਰਾ ਬੁਰਾ ਹਾਲ ਹੁੰਦਾ, ਮੈਨੂੰ ਕੁੱਟਦੀ ਮਾਰਦਾ ਬਹੁਤ ਘਰੇ ਅੰਦਰ। ਫਿਰ ਮੈਂ ਇੱਕ ਲਖਤ ਘਰੋਂ ਆਪਣਾ ਸਾਈਕਲ ਚੱਕ ਕੇ ਘਰੇ ਆਇਆ, ਦੇਖਿਆ ਦੋ ਤਿੰਨ ਵਾਰ ਪੰਚਾਇਤਾਂ ਦੇ ਥਰੂ ਇਹਨੂੰ ਅਸੀਂ ਮੌਕਾ ਦਿੱਤਾ ਵੀ ਕਸ਼ਮੀਰੇ ਸੰਭਲ ਜਾ, ਸੰਭਲ ਜਾ, ਚੰਗਾ ਰਹੂੰਗਾ, ਤੇਰਾ ਇੱਕ ਮੁੰਡਾ, ਇਹਨੂੰ ਸਾਂਭ ਲਾ ਜੇ ਸਾਂਭ ਹੁੰਦਾ। ਮੈਨੂੰ ਕਹਿੰਦਾ ਲੈ ਤੂੰ ਕੌਣ ਉਹਨਾਂ ਵਿੱਚ ਕਹਿਣੇ ਵਾਲਾ ਓਏ, ਮੈਨੂੰ ਐਂ ਕਿਹਾ ਇਹਨੇ ਕਸ਼ਮੀਰੇ ਨੇ।
ਜਿਸ ਜਿੰਨੀ ਬੇਰਹਿਮੀ ਨਾਲ ਮਾਰਿਆ, ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ?
ਬੇਰਹਿਮੀ ਨਾਲ ਬਹੁਤ ਸਜ਼ਾ ਕਸੂਤੀ ਹੋਣੀ ਇਹਨੂੰ ਹੋਣੀ ਚਾਹੀਦੀ ਆ ਵੀ ਜਿਹੜਾ ਇਹ ਮੁੜ ਕੇ ਸਾਨੂੰ ਇੱਥੇ ਦੁਨੀਆ ਵਿੱਚ ਨਾ ਦਿਖਣਾ ਚਾਹਵੇ, ਇਹੋ ਜਿਹਾ ਇਹਦਾ ਹਾਲ ਹੋਣਾ ਚਾਹੀਦਾ। ਇਹਨੇ ਰਾੜ ਨਾਲ ਅਤੇ ਲੱਤਾਂ ਬਾਹਾਂ ਤੋੜੀਆਂ ਐਨ ਚੰਗੀ ਤਰ੍ਹਾਂ, ਅੱਖਾਂ ਦੇ ਵਿੱਚ ਛੁਰੇ ਮਾਰੇ, ਆਹ ਅੱਖਾਂ ਸਜਾਈਆਂ ਪਈਆਂ ਦੀਆਂ, ਆਹ ਗੁੱਟਾਂ ਦੇ ਵਿੱਚ ਬਰਫ਼ ਵਾਲਾ ਜਿਹੜਾ ਸੁਰਾ ਹੁੰਦਾ, ਬਰਫ਼ ਭੰਨਦਾ, ਉਹ ਬਰਫ਼ ਦੇ ਸੁਰੇ ਨਾਲ ਇਹਨੇ ਕੁੜੀ ਦੀਆਂ ਆਂਦਰਾਂ ਵੱਢੀਆਂ ਵਿੱਚੋਂ ਖੋਦ ਖੋਦ ਕੇ।
ਲੱਗਦਾ ਕੋਈ ਨਸ਼ੇ ਨਸ਼ੇ ਦੇ ਵਿੱਚ ਹੋ ਸਕਦਾ ਹੈ ਕਿਉਂਕਿ
ਨਸ਼ੇ ਦੇ ਵਿੱਚ ਹੋਊਗਾ ਸਾਨੂੰ ਨਹੀਂ ਪਤਾ, ਜਾਣੀ ਸਾਨੂੰ ਇੰਨਾ ਪਤਾ ਵੀ ਇਹ ਭੁੱਕੀ ਵੀ ਖਾਂਦਾ ਸੀਗਾ। ਮੈਨੂੰ ਇਹਨੇ ਕਿਹਾ, ਕਹਿੰਦਾ ਹਾਂ ਤੂੰ ਕੀ ਕਰ ਲੂ ਮੇਰਾ, ਮੈਂ ਭੁੱਕੀ ਵੀ ਖਾਂਦਾ, ਮੈਂ ਤਾਂ ਦਾਰੂ ਵੀ ਪੀਂਦਾ। ਬਹੁਤ ਮੈਨੂੰ ਬੋਲਿਆ। ਮਹਾਂ ਕਸ਼ਮੀਰੇ ਜਿਹੜਾ ਤੈਨੂੰ ਮੈਂ ਪਹਿਲੀ ਵਾਰ ਦੇਖਿਆ ਸੀ ਨਾ ਵੀਰੇ, ਉਹੀ ਟਾਈਮ 'ਤੇ ਆ ਜਾ, ਤੂੰ ਮੇਰੇ ਤੇ ਛੋਟਾ, ਮੈਂ ਤੇਰੇ ਤੇ ਬੜਾ। ਮੈਂ ਪੰਮੀ ਨੂੰ ਪੱਲੇ 'ਚ ਪਵਾ ਕੇ ਲਿਆਇਆ। ਮੇਰੇ ਬਾਈ ਨੇ ਮੇਰੇ ਨਾਲ ਜ਼ਬਾਨ ਕਰੀ ਸੀਗੀ ਵੀ ਗੁਰਦੀਪ ਅਸੀਂ ਤੈਨੂੰ ਦੇ ਦਿੱਤਾ ਇਹ ਰਿਸ਼ਤਾ, ਮੈਂ ਆਪਣੇ ਭਾਈ ਚਾਚੇ ਦੇ ਮੁੰਡੇ ਨੂੰ ਦੇਣਾ ਸੀਗਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਾਈ, ਉਹਨਾਂ ਦਾ ਰਿਮਾਂਡ ਹੋਣਾ ਚਾਹੀਦਾ ਜੀ।
ਅਸੀਂ ਰਿਮਾਂਡ ਹੋਣਾ ਚਾਹੀਦਾ ਇਹਦਾ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਕਸ਼ਮੀਰੇ ਦੀਆਂ ਲੱਤਾਂ ਬਾਹਾਂ ਉੱਕਣੇ ਤੋੜ ਕੇ ਜੇਲ੍ਹ ਭੇਜਿਆ ਅਤੇ ਮੁੜ ਕੇ ਸਾਨੂੰ ਇੱਥੇ ਵਾਪਸ ਨਾ ਦਿਖੇ, ਕਿਉਂ ਸਾਨੂੰ ਖਤਰਾ ਬਹੁਤ ਹੈ ਇਹ ਬੰਦੇ ਦਾ, ਇਹ ਸਾਨੂੰ ਵੀ ਕਿਸੇ ਟਾਈਮ ਮਾਰ।
ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਐਸਐਚਓ ਸੁਖਵਿੰਦਰਪਾਲ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕਿ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪੁਲਿਸ ਨੇ ਮੁਲਜ਼ਮ ਕਸ਼ਮੀਰਾ ਸਿੰਘ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਹੈ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਹੁਣ ਉਸ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ।
ਸਰ, ਕੀ ਮੈਟਰ ਜਿਹੜੇ ਅਲੋਟ ਮਾਰਕੁੱਟ ਹੋਈ ਸੀ ਲੇਡੀ ਨਾਲ, ਸੋ ਅੱਗੇ ਕੀ ਅਪਡੇਟ ਹੈ?
ਇਹਨਾਂ ਦਾ ਆਪਸੀ ਘਰੇਲੂ ਝਗੜਾ ਸੀ ਮੀਆਂ ਬੀਬੀ ਦਾ, ਤੇ ਸੋਲਾਂ ਤਰੀਕ ਨੂੰ ਇਹਨਾਂ ਦਾ ਆਪਸੀ ਝਗੜਾ ਹੋਣ ਕਰਕੇ ਕੁੱਟਮਾਰ ਹੋਈ ਸੀਗੀ ਲੇਡੀਜ਼ ਦੀ, ਉਹ ਇੱਥੋਂ ਬੱਤੀ ਸੈਕਟਰ ਦਾਖਲ ਸੀਗੀ, ਜਿੱਥੇ ਅਠਾਰਾਂ ਤਰੀਕ ਨੂੰ ਉਹਦੀ ਮੌਤ ਹੋ ਗਈ ਹੈ। ਉਹਦੇ ਘਰ ਵਾਲੇ ਕਸ਼ਮੀਰਾ ਸਿੰਘ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਅੱਜ ਉਹਦਾ ਰਿਮਾਂਡ ਲੈ ਲਿਆ ਦੋ ਦਿਨ ਦਾ, ਅੱਗੇ ਇਨਵੈਸਟੀਗੇਸ਼ਨ ਜਾਰੀ।
ਤਾਂ ਬੇਸ਼ੱਕ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਪੂਰੇ ਘਟਨਾਕ੍ਰਮ 'ਚ ਨਸ਼ਾ ਇਸ ਕਤਲ ਦੀ ਵਜ੍ਹਾ ਨਜ਼ਰ ਆਉਂਦਾ ਹੈ। ਉਧਰ ਮ੍ਰਿਤਕਾ ਦੇ ਪਰਿਵਾਰਕ ਮੈਂਬਰ ਮੁਲਜ਼ਮ ਲਈ ਫਾਂਸੀ ਦੀ ਸਜ਼ਾ ਮੰਗ ਰਹੇ ਨੇ, ਪਰ ਹੁਣ ਅਦਾਲਤ ਮੁਲਜ਼ਮ ਨੂੰ ਕੀ ਸਜ਼ਾ ਸੁਣਾਉਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.